Prime recording video today channel ਤੇ ਤੁਹਾਡਾ ਸਵਾਗਤ ਕਰਦੇ ਹਾਂ। ਮੈਂ ਰਾਜਾ ਧਾਲੀਵਾਲ। ਸੋ ਅੱਜ ਪਹੁੰਚੇ ਹੋਏ ਹਾਂ ਪਿੰਡ ਚੂੜਚੱਕ, ਜ਼ਿਲ੍ਹਾ ਮੋਗਾ, ਜਿੱਥੇ ਕਿ ਜਗਸੀਰ ਸਿੰਘ ਦਾ ਪਰਿਵਾਰ ਆ, ਜੋ ਕਿ ਬਹੁਤ ਜ਼ਿਆਦਾ ਗਰੀਬ ਹੈ ਤੇ ਘਰ ਦੇ ਵਿੱਚ ਬਿਮਾਰੀਆਂ ਵੀ ਬਹੁਤ ਜ਼ਿਆਦਾ ਹਨ। ਜਗਸੀਰ ਸਿੰਘ ਆਪ ਵੀ ਬਿਮਾਰ ਹੈ, ਜਿਹਦੇ ਕਿ 4 ਆਪਰੇਸ਼ਨ ਹੋਏ ਹੋਏ ਹਨ, ਤੇ ਇਹਨਾਂ ਦਾ ਬੇਟਾ ਉਹ ਵੀ ਬਿਮਾਰ ਹੈ, ਜਿਨ੍ਹਾਂ ਦੇ ਕਿ ਲੱਕ ਦੀ ਪ੍ਰੋਬਲਮ ਹੈ, ਚੂਲਾ ਟੁੱਟਿਆ। ਸੋ ਪਿੰਡ ਦੇ ਲੋਕਾਂ ਨੇ ਥੋੜ੍ਹਾ ਜਿਹਾ ਪੈਸੇ ਇਕੱਠੇ ਕਰਕੇ ਇਲਾਜ ਕਰਵਾਉਣ ਦੀ ਕੋਸ਼ਿਸ਼ ਕੀਤੀ ਸੀ, ਪਰ ਉਹ ਇਲਾਜ ਨਹੀਂ ਹੋ ਸਕਿਆ। ਸੋ NRI ਵੀਰਾਂ ਨੂੰ ਤੇ ਸਮਾਜ ਸੇਵੀ ਸੰਸਥਾਵਾਂ ਨੂੰ ਬੇਨਤੀ ਹੈ, ਜੇਕਰ ਇਹਨਾਂ ਦੀ ਕੋਈ ਸਹਾਇਤਾ ਕਰਨੀ ਚਾਹੁੰਦਾ ਹੈ ਤਾਂ ਇਹਨਾਂ ਦਾ ਨੰਬਰ ਸਕਰੀਨ ਉੱਪਰ ਦਿੱਤਾ ਹੋਇਆ ਹੈ, ਸੋ ਇਹਨਾਂ ਨਾਲ ਸੰਪਰਕ ਕਰ ਸਕਦੇ ਹੋ। ਆਓ ਗੱਲਬਾਤ ਕਰਵਾਉਂਦੇ ਹਾਂ ਜਗਸੀਰ ਸਿੰਘ ਦੇ ਨਾਲ। ਕੀ ਨਾਮ ਹੈ?
ਜਗਸੀਰ ਸਿੰਘ ਆ ਜੀ।
ਕਿਹੜਾ ਪਿੰਡ ਹੈ?
ਚੂੜਚੱਕ ਆ ਜੀ।
ਕੀ ਪ੍ਰੋਬਲਮ ਕੀ ਹੈ ਤੁਹਾਨੂੰ?
ਪ੍ਰੋਬਲਮ ਜੀ, ਮੈਂ ਰਾਤ ਨੂੰ ਚੰਗੇ ਭਲੇ ਪਏ ਆ ਤੇ ਹੁਣ ਸਮਝ ਲਓ ਵੀ 15-16 ਦਿਨ ਮਤਲਬ ਫਰੀਦਕੋਟ ਰਹੇ ਆ, ਹੋਰ ਹਸਪਤਾਲਾਂ 'ਚ ਬਹੁਤ ਫਿਰੇ ਤੁਰੇ ਆ। 4 ਆਪਰੇਸ਼ਨ ਮੇਰੇ ਹੋਏ ਆ, 2 ਵੱਡੇ ਹੋਏ ਆ, 2 ਛੋਟੇ ਹੋਏ ਆ। ਪਿੱਤਾ ਫਟ ਗਿਆ ਸੀਗਾ ਅਤੇ ਜਿਹੜੀ ਪੂੰਜੀ ਸੀ ਉਹ ਅਸੀਂ ਲਾ ਚੁੱਕੇ ਆ। ਵੱਡੇ ਮੁੰਡੇ ਦਾ ਪਹਿਲਾਂ ਅੱਜ ਤੋਂ ਜਣੀ ਦਾ ਵੀ 2 ਸਾਲ ਚੂਲਾ ਇੱਕ ਖਤਮ ਹੋ ਗਿਆ ਸੀਗਾ, ਉਹ ਪਵਾਇਆ ਸੀਗਾ। ਮੁੜ ਕੇ ਉਦੋਂ ਬਾਅਦ ਦੇ ਵਿੱਚ ਫਿਰ ਪਲੰਬਰ ਦਾ ਕੰਮ ਕਰਦਾ ਸੀਗਾ, ਉਹ ਫਿਰ ਕਿਤੇ ਅਚਾਨਕ ਕਿਤੇ ਟੋਏ ਦੇ ਵਿੱਚ ਡਿੱਗ ਪਿਆ।
ਵੱਡਾ ਮੁੰਡਾ ਕਿੱਥੇ ਹੈ?
ਉਹ ਇੱਥੇ ਅੰਦਰ ਹੀ ਆ ਜੀ, ਉਹਦਾ ਫੇਫੜਾ ਫਟ ਗਿਆ ਹੁਣ।
ਅੱਛਾ, ਉਹ ਵੀ ਅੰਦਰ ਹੀ ਪਿਆ?
ਹਾਂਜੀ, ਉਹ ਵੀ ਅੰਦਰ ਹੀ ਪਿਆ। 2 ਗੁੱਡੀਆਂ ਉਹਦੇ, ਉਹਦੇ ਘਰ ਵਾਲੀ ਮਤਲਬ ਹੁਣ ਕੰਮ ਕਰਨ ਗਈ ਆ ਕਿਸੇ ਦੇ। ਪਹਿਲਾਂ
ਫਿਰ ਘਰ ਦਾ ਗੁਜ਼ਾਰਾ ਕਿਵੇਂ ਚੱਲਦਾ, ਕਿਸ ਤਰ੍ਹਾਂ ਤੁਸੀਂ ਟਾਈਮ ਪਾਸ ਕਰਦੇ ਹੋ?
ਗੁਜ਼ਾਰਾ ਜੀ ਬਸ ਐਂ ਲੋਕਾਂ ਨੇ ਕੋਈ ਥੋੜ੍ਹੇ ਜਿਹੇ ਪੈਸੇ ਇਕੱਠੇ ਕਰਕੇ ਦਿੱਤੇ ਸੀਗੇ, 13,000 ਰੁਪਈਆ ਹੋਇਆ ਸੀਗਾ। ਉਹ ਫਰੀਦਕੋਟ ਚਲੇ ਗਏ, 5-6 ਹਜ਼ਾਰ ਰੁਪਈਆ ਗੱਡੀਆਂ ਵਾਲਿਆਂ ਨੇ ਲੈ ਲਿਆ, ਕੁਛ ਜੀ ਸਕੈਨਾਂ ਸਕੂਨਾਂ ਲਿਖਤੀਆਂ ਗਾ ਅਤੇ ਉਦੋਂ ਬਾਅਦ ਦੇ ਵਿੱਚ ਮੁੜਿਆ ਹੀ ਵਾਪਸ ਚਲੇ ਗਏ। ਉਹ ਹੁਣ ਵਾਪਸ ਆ ਗਏ। ਉਦੋਂ ਬਾਅਦ ਦੇ ਵਿੱਚ ਜਿਹੜੀ ਗੁੱਡੀ ਆ ਇਹਦੇ ਘਰੋਂ ਮੁੰਡੇ ਦੇ, ਉਹ ਵਿਚਾਰੀ ਦਿਹਾੜੀ ਲਾ ਕੇ ਆਉਂਦੀ ਆ, ਦਿਹਾੜੀ ਲਾ ਕੇ ਆ ਕੇ ਅਤੇ ਮਤਲਬ ਉਹਦੇ ਨਾਲ ਅਸੀਂ ਗੁਜ਼ਾਰਾ।
ਕਿੰਨੀ ਕੁ ਦੇਰ ਤੋਂ ਸਮੱਸਿਆ ਤੁਹਾਨੂੰ?
ਸਾਲ ਹੋ ਗਿਆ ਜੀ।
ਤੇ ਬੇਟੇ ਨੂੰ ਤੁਹਾਡੇ ਨੂੰ, ਬੱਚੇ ਨੂੰ?
ਉਹਨੂੰ 8 ਮਹੀਨੇ ਦੇ ਤਕਰੀਬ ਹੋ ਗਈ।
ਅੱਛਾ, 8-9 ਮਹੀਨੇ ਤੋਂ ਤੁਸੀਂ ਘਰੇ ਹੀ ਪਏ ਹੋ।
ਹਾਂਜੀ, ਮੈਨੂੰ ਸਾਲ ਹੋ ਗਿਆ ਜੀ ਅਤੇ ਸਾਲੋਂ ਜਾਣੀ ਦਾ ਇੱਕ ਮਹੀਨਾ ਘੱਟ ਹੋਊਗਾ ਆਹ, ਅਤੇ ਜਾਣੀ ਦਾ ਵੀ ਉਹਨੂੰ 8 ਮਹੀਨੇ ਹੋ ਗਏ ਜੀ।
ਫਿਰ ਘਰ ਦਾ ਕਿਵੇਂ, ਜਿੱਦਾਂ ਬਿਜਲੀ ਦਾ ਬਿਜਲੀ ਦੀ ਕੀ ਸਮੱਸਿਆ ਆ ਰਹੀ ਹੈ?
ਘਰ ਦਾ ਜੀ ਰਿਸ਼ਤੇਦਾਰ ਕੋਈ 100, ਕੋਈ 100 ਦੇ ਗਿਆ, ਕੋਈ 50 ਦੇ ਗਿਆ, ਕੋਈ 500 ਦੇ ਗਿਆ, ਕੋਈ 400 ਦੇ ਗਿਆ, ਕੋਈ ਜਿੰਨੀ ਜੋਕਰਾ ਕੋਈ ਹੈਗਾ ਉਨੀ ਜੋਕਰਾ ਕੋਈ ਦੇਈ ਗਿਆ।
ਬਿਜਲੀ ਦਾ ਕੀ ਕਹਿ ਰਹੇ ਸੀ ਤੁਸੀਂ, ਮੀਟਰ ਦਾ?
ਬਿਜਲੀ ਦਾ ਜੀ 26-27 ਹਜ਼ਾਰ ਰੁਪਈਆ ਬਿੱਲ ਦਾ ਆਇਆ ਸੀਗਾ। ਉਹਨਾਂ ਨੇ ਮਤਲਬ ਤਾਰ ਕੱਟਤੀ, ਤਾਰ ਕੱਟਤੀ। ਹੁਣ ਕਿਤੇ ਲਾ ਲੈਂਦੇ ਹਾਂ, ਬਿਜਲੀ ਵਾਲੇ ਆਉਂਦੇ ਆ, ਕਹਿੰਦੇ ਬਿੱਲ ਦਿਓ। ਬਿੱਲ ਸਾਡੇ ਕੋਲ ਜੀ ਇਲਾਜ ਨੂੰ ਪੈਸੇ ਵੀ ਹੈ ਨਹੀਂ ਗੇ ਅਤੇ ਬਿੱਲ ਹੁਣ ਕਿੱਥੋਂ ਦੇਵਾਂਗੇ ਰੋਟੀ ਨੂੰ।
ਤੇ ਇੰਨਾ ਬਿੱਲ ਕਿਵੇਂ ਆ ਗਿਆ? ਤੁਸੀਂ ਦੱਸਿਆ ਨਹੀਂ ਵੀ ਤੁਹਾਡੇ ਏਸੀ ਉਸੀ ਲੱਗਾ ਕੋਈ?
ਨਹੀਂ ਜੀ, ਕੋਈ ਸਾਡੇ ਏਸੀ ਨਹੀਂ ਲੱਗਾ ਗਾ, ਕੋਈ ਕੁਛ ਨਹੀਂ ਲੱਗਾ ਗਾ।
ਤੇ ਤੁਸੀਂ ਬਿਜਲੀ ਮੁਲਾਜ਼ਮਾਂ ਨੂੰ ਮਿਲਣਾ ਸੀਗਾ।
ਅਤੇ ਮੈਂ ਜੀ ਸੁਣਦਾ ਹੀ ਨਹੀਂ ਗਾ ਕੋਈ, ਮਾਫੀ ਵਾਲਾ ਊਂ ਬਿੱਲ ਦਾ ਜਾਣੀ ਦਾ ਸਾਡੇ ਮੀਟਰ ਮਾਫੀ ਵਾਲਾ ਗਾ, ਕੋਈ ਸੁਣਦਾ ਹੀ ਨਹੀਂ।
ਮਾਫੀ ਵਾਲਾ ਹੋਣ ਦੇ ਬਾਵਜੂਦ ਵੀ ਬਿੱਲ ਆ ਗਿਆ?
ਹਾਂਜੀ, ਕਹਿੰਦੇ ਵਿਆਜ ਜ਼ਿਆਦਾ, ਵਿਆਜ ਨੂੰ ਵਿਆਜ ਪਾਈ ਜਾਂਦੇ ਆ ਜੀ।
ਕਿੰਨਾ ਸੀਗਾ ਬਿੱਲ ਪਹਿਲਾਂ?
ਬਿੱਲ ਸੀਗਾ ਜੀ 3000 ਤੋਂ ਵਧਿਆ, ਮਤਲਬ ਥੋੜ੍ਹੇ ਥੋੜ੍ਹੇ ਨਾਲ ਮਤਲਬ ਦੇਈ ਗਏ ਆ, ਕਿਤੇ 6000 ਦਿੱਤਾ, ਕਿਤੇ 7000 ਦਿੱਤਾ, ਕਿਤੇ 8000 ਦਿੱਤਾ। 7000 ਆ ਹੁਣ।
ਤੁਸੀਂ ਦਿੰਦੇ ਵੀ ਰਹੇ ਬਿੱਲ?
ਹਾਂਜੀ, ਦਿੰਦੇ ਰਹੇ ਆ। ਪਿਛਲੀਆਂ ਗਰਮੀਆਂ 7-8 ਹਜ਼ਾਰ ਰੁਪਈਆ ਮੋੜਿਆ।
ਸਰਕਾਰ ਤੋਂ ਕੀ ਮੰਗ ਕਰਦੇ ਸੀ?
ਮੰਗ ਕਰਦੇ ਆ ਜੀ, ਸਾਡਾ ਚਾਹੇ ਸਾਨੂੰ ਪੈਸੇ ਦੀ ਵੀ ਲੋੜ ਨਹੀਂ ਜੀ, ਠੀਕ ਆ। ਸਾਡੇ ਮੇਰੇ ਮੁੰਡੇ ਦਾ, ਬੇਟੇ ਦਾ, ਛੋਟੀਆਂ ਛੋਟੀਆਂ ਬੇਟੀਆਂ ਉਹਦੀਆਂ, ਤੇ ਉਹਦਾ ਇੱਕ ਫੇਫੜਾ ਫਟ ਗਿਆ ਤੇ।
ਕਿੰਨੇ ਬੱਚੇ ਉਹਦੇ?
ਦੋ ਗੁੱਡੀਆਂ ਜੀ।
ਕੀ ਨਾਮ ਹੈ?
ਕਮਲਜੀਤ ਕੌਰ।
ਕਿਹੜਾ ਪਿੰਡ?
ਚੂੜਚੱਕ।
ਕੀ ਹੋਇਆ ਕੀ ਤੁਹਾਡੇ ਘਰ ਵਾਲੇ ਨੂੰ?
ਇਹ ਬਿਮਾਰ ਹੈ ਜੀ, ਸਾਲ ਹੋ ਗਿਆ ਇਹਨੂੰ।
ਕੀ ਹੋਇਆ ਕੀ ਸੀਗਾ?
ਪਹਿਲਾਂ ਚੂਲਾ ਪਵਾਇਆ ਸੀਗਾ, ਹੁਣ ਫਿਰ ਦੂਜਾ ਖਰਾਬ ਆ, ਇੱਕ ਫੇਫੜਾ ਫਟਿਆ ਹੋਇਆ ਹੈ।
ਉਹਨਾਂ ਨੂੰ ਕੀ ਹੋਇਆ ਸੀ?
ਉਹਨਾਂ ਦੇ ਪਿੱਤਾ ਫਟ ਗਿਆ ਸੀਗਾ ਜੀ।
ਫਿਰ ਜਿਵੇਂ ਹੁਣ ਦੋਨੇ ਘਰ ਦੇ ਮੈਂਬਰ ਹੈ ਕੰਮ ਕਰਨ ਵਾਲੇ, ਇਹ ਬਿਮਾਰ ਹੈ, ਫਿਰ ਘਰ ਦਾ ਖਰਚਾ ਫਿਰ ਕਿਵੇਂ ਚੱਲਦਾ ਤੁਹਾਡਾ ਗੁਜ਼ਾਰਾ ਰੋਟੀ ਦਾ?
ਮੈਂ ਕੰਮ ਕਰਦੀ ਹਾਂ ਜੀ ਕਿਸੇ ਦੇ।
ਤੇ ਕਿਸੇ ਸੰਸਥਾ ਨਾਲ ਕੋਈ ਮਦਦ ਕਰਨ ਵਾਸਤੇ ਕੋਈ ਪਿੰਡ ਚੋਂ ਨਹੀਂ ਕਿਹਾ ਕਿਸੇ ਨੇ?
ਪਹਿਲਾਂ ਕੀਤੇ ਸੀ ਥੋੜ੍ਹੇ ਘਣੇ ਪੈਸੇ ਇਕੱਠੇ, ਉਹ ਅਸੀਂ ਬਠਿੰਡੇ ਲੈ ਗਏ ਸੀ ਉਦੋਂ।
ਹਾਂਜੀ।
ਉੱਥੇ ਚੱਲ ਕੇ ਗੱਡੀ ਦਾ ਖਰਚਾ ਬਹੁਤ ਹੋ ਗਿਆ, ਉਹਨਾਂ ਨੇ ਮੋੜਤਾ ਸੀਗਾ।
ਦੁਬਾਰਾ ਫਿਰ ਕਿਸੇ ਨੇ ਰਾਬਤਾ ਨਹੀਂ ਕੀਤਾ ਜਾਂ ਤੁਸੀਂ ਕੀਤਾ ਹੋਵੇ?
ਦੁਬਾਰਾ ਕਿਹਾ ਸੀਗਾ, ਕਹਿੰਦੇ ਕਰਦੇ ਆ, ਬਾਅਦ ਚੋਂ ਕਿਸੇ ਨੇ ਗੌਰ ਜਿਹੀ ਨਹੀਂ ਕੀਤੀ।
ਹੋਰ ਕੀ ਦਿੱਕਤ ਆ ਰਹੀ ਤੁਹਾਨੂੰ?
ਬਾਕੀ ਸਾਡੇ ਤਾਰ ਕੱਟਤੀ ਆ, ਜਵਾਕ ਗਰਮੀ 'ਚ ਮਰਦੇ, ਗਵਾਂਢੀਆਂ ਦੇ ਘਰੇ ਲਾਈਟ ਲਾਈ ਹੋਈ ਆ।
ਤਾਰ ਕਾਹਤੋਂ ਕੱਟਤੀ? ਮੀਟਰ ਕੱਟਿਆ ਕਿ?
ਬਿੱਲ। ਤਾਰ ਲਾਈ ਹੋਈ ਹੈ, ਬਿੱਲ ਰਹਿੰਦਾ ਸੀਗਾ।
ਕਿੰਨਾ ਬਿੱਲ ਆਇਆ ਸੀ?
26,000 ਰੁਪਏ, ਉਹ ਤਾਰਿਆ ਨਹੀਂ ਗਿਆ ਗਾ, ਘਰੇ ਬਿਮਾਰ ਕਰਕੇ ਦੋਨੇ ਡੈਡੀ ਵੀ।
ਏਸੀ ਵਗੈਰਾ ਲਾਏ ਤੁਸੀਂ?
ਨਹੀਂ, ਪਹਿਲਾਂ ਹੀ ਖੜਾ ਖੁੜਾ ਆਈ ਜਾਂਦਾ।
ਤੁਸੀਂ ਅਫਸਰਾਂ ਨੂੰ ਪੁੱਛਿਆ ਨਹੀਂ ਜਾ ਕੇ ਵੀ ਇੰਨਾ ਬਿੱਲ ਕਿਵੇਂ ਆ ਗਿਆ?
ਪੁੱਛਿਆ ਸੀ ਉਹਨਾਂ ਨੂੰ, ਉਹ ਕਹਿੰਦੇ ਵੀ ਇਹ ਤੁਹਾਡਾ ਪਿਛਲਾ ਆਉਂਦਾ, ਵੀ ਹੁਣ ਦਾ ਨਹੀਂ ਆਉਂਦਾ।
ਨਾਲੇ ਕਹਿੰਦੇ ਮਾਫੀ ਸੀਗਾ ਤੁਸੀਂ।
ਪਹਿਲਾਂ ਮਾਫੀ 'ਚ ਸੀਗਾ, ਉਹ ਕਹਿੰਦੇ ਹੁਣ ਆਉਣ ਲੱਗਾ ਵਾ, ਖੜਾ ਖੁੜਾ ਹੀ ਆ ਜਿਹੜਾ ਉਹ ਆਉਂਦਾ ਏ।
ਹੁਣ ਸਰਕਾਰ ਤੋਂ ਕੀ ਮੰਗ ਕਰਦੇ ਹੋ ਤੁਸੀਂ?
ਬਸ ਇਲਾਜ ਹੋਣਾ ਚਾਹੀਦਾ ਜੀ ਇਹਦਾ, ਪੈਸੇ ਪੂਸਿਆਂ ਦਾ ਸਾਨੂੰ ਕੋਈ ਨਹੀਂ, ਇਲਾਜ ਵੀ ਕਰਵਾ ਦਿਓ। ਇੱਕ ਲਾਈਟ ਦਾ ਬਾਹਲਾ ਔਖਾ ਵੀ ਲਾਈਟ ਜਾਂ ਤਾਰ ਲਾ ਜਾਣ ਤਾਂ।
ਕੀ ਨਾਮ ਤੁਹਾਡਾ?
ਵੀਰ ਜੀ, ਮੇਰਾ ਨਾਮ ਸੁਖਮੰਦਰ ਸਿੰਘ ਆ, ਡਰਾਈਵਰ ਬੰਦਾ ਮੈਂ, ਠੀਕ ਹੈ ਜੀ। ਮੈਂ 2-3 ਮਹੀਨੇ ਬਾਅਦ ਪਿੰਡ ਆਉਂਦਾ, ਮੈਂ ਬਾਹਰ ਹੀ ਗੱਡੀ ਚਲਾਉਂਦਾ।
ਇਸ ਜਿਹੜੇ ਬਿਮਾਰ ਆ ਇਹ ਘਰ ਵਾਲੇ ਬਾਈ ਜੀ ਹੋਣੀ, ਬਾਪੂ ਜੀ ਹੋਣੀ, ਇਹਨਾਂ ਨਾਲ ਤੁਹਾਡਾ ਕੀ ਰਿਸ਼ਤਾ ਜੀ?
ਹਾਂਜੀ। ਇਹਨਾਂ ਨਾਲ ਵੀਰ ਜੀ ਸਾਡਾ ਰਿਸ਼ਤਾ ਬਸ ਆਹ ਦਿਲੋਂ ਆ, ਚਾਅ ਪ੍ਰੇਮ ਆ। ਸਾਡੇ ਚਾਚੇ ਵੀ ਲੱਗਦੇ ਆ ਊਂ ਘਰਾਂ ਚੋਂ, ਜਿਵੇਂ ਆਪਾਂ ਕਹਿ ਦਿੰਦੇ ਹਾਂ ਵੀ ਇਹਨਾਂ ਦਾ ਬਹੁਤ ਬਾਈ ਜੀ ਬੁਰਾ ਹਾਲ ਆ, ਬਹੁਤ ਜ਼ਿਆਦਾ। ਚਾਚੇ ਜੀ ਨੂੰ ਸਾਲ ਹੋ ਗਿਆ ਪਏ ਨੂੰ, ਚਾਰ ਆਪਰੇਸ਼ਨ ਹੋਏ ਇਹਦੇ, ਠੀਕ ਹੈ ਜੀ। ਜਾਣੀ ਕਿ ਜਿਹੜਾ ਪੁੱਤਰ ਇਹਨਾਂ ਦਾ 8-9 ਮਹੀਨੇ ਉਹਨੂੰ ਹੋ ਗਏ ਬਿਮਾਰ ਪਏ ਨੂੰ, ਠੀਕ ਆ। ਦੋ ਗੁੱਡੀਆਂ ਇਹਨਾਂ ਦੇ, ਠੀਕ ਹੈ, ਠੀਕ ਹੈ ਜੀ। ਜਾਣੀ ਕਿ ਜਿਹੜੀ ਮਦਦ ਮਾੜੀ ਮੋਟੀ ਕਰਦਾ ਕੋਈ ਵੀ ਰਿਸ਼ਤੇਦਾਰ, ਮਾੜੀ ਮੋਟੀ ਕਰਦਾ, ਕੋਈ 100 200, ਕੋਈ 500 ਦੇ ਗਿਆ, ਚੱਲ ਗੁਜ਼ਾਰਾ ਚੱਲਦਾ ਇਹਨਾਂ ਦਾ। ਇਹਨਾਂ ਦਾ ਬਹੁਤ ਬਾਈ ਜੀ ਬਹੁਤ ਬਹੁਤ ਬੁਰਾ ਹਾਲ ਆ। ਮੈਂ ਕਹਿੰਦਾ ਵੀ ਕੋਈ ਵੀ ਭੈਣ ਭਰਾ ਵੀ ਇਹਨਾਂ ਦੀ ਮਦਦ ਕਰੇ ਪੂਰੀ ਵਧੀਆ।
ਬਹੁਤ ਜ਼ਿਆਦਾ ਬਾਈ ਹਾਲਾਤ ਮਾੜੇ ਇਹਨਾਂ ਦੇ ਬੱਚਿਆਂ ਦੇ। ਕਿਉਂ ਘਰ ਵਾਲੀ ਉਹਦੀ ਉਹ ਵਿਚਾਰੀ।
ਕੋਈ ਸੰਸਥਾ ਨਹੀਂ ਆਈ, ਕੋਈ ਪਿੰਡ ਦਾ ਨੇ ਕੋਈ ਮਦਦ ਕੀਤੀ?
ਬਾਈ ਜੀ ਕਰਦੇ ਪਿੰਡ ਵਾਲੇ ਹੁਣ ਕਿੰਨੀ ਕਰਨ ਬਾਈ, ਗਰੀਬ ਆ ਬੰਦੇ, ਦਿਹਾੜੀ ਜੋਤੇ ਵਾਲੇ ਆ, ਕਿੰਨੀ ਕੁ ਮਦਦ ਕਰਨ। ਉਹ ਜਿਹੜਾ ਕੋਈ 100 200 ਦੇ ਗਿਆ ਬਸ ਉਹਨਾਂ ਕੁ ਮਦਦ ਕਰਦਾ ਅਗਲਾ। ਹੁਣ ਅਸੀਂ ਵੀ ਆਉਂਦੇ, ਅਸੀਂ ਵੀ ਕੋਈ 500-400 ਹੁੰਦਾ ਦੇ ਦੇਈਦਾ ਤੇ ਨਹੀਂ ਤਾਂ ਬਾਈ ਬੱਚਿਆਂ ਦਾ ਬਹੁਤ ਬੁਰਾ ਹਾਲ, ਇਹਨਾਂ ਦੋਨਾਂ ਪਿਓ ਪੁੱਤਾਂ ਦਾ ਬਹੁਤ ਬੁਰਾ ਹਾਲ ਆ ਬਾਈ, ਕੋਈ ਸਾਂਭਣ ਵਾਲਾ ਨਹੀਂ ਮਗਰ। ਸਾਡਾ ਪਿੰਡ ਜੀ ਚੂੜਚੱਕ ਆ, ਜ਼ਿਲ੍ਹਾ ਮੋਗਾ ਸਾਡਾ। ਸਾਨੂੰ ਐਂ ਨਹੀਂ ਕਿ ਵੀ ਸਾਨੂੰ ਕੈਸ਼ ਦੇਵੇ ਕੋਈ, ਪੈਸੇ ਦੇਵੇ, ਬਸ ਸਾਡਾ ਇਲਾਜ ਕਰਾ ਦੇਵੇ ਭਰਾ ਸਾਡੇ ਦਾ ਬਸ, ਉਹ ਆਪਦੇ ਧੀਆਂ 'ਚ ਬਹਿ ਜੂ ਬਸ ਠੀਕ।
ਮੈਂ ਬਲਵੀਰ ਸਿੰਘ, ਪਿੰਡ ਚੂੜਚੱਕ, ਜ਼ਿਲ੍ਹਾ ਸਾਡਾ ਮੋਗਾ, ਅਤੇ ਅਸੀਂ ਇਹ ਸਾਡਾ ਗਵਾਂਢੀ ਆ। ਤਾਂ ਇਸ ਬਾਪੂ ਦਾ ਵੀ ਬਹੁਤ ਬੁਰਾ ਹਾਲ ਆ। ਇਹਨੇ ਬਾਪੂ ਨੇ ਚਾਰ ਅਪਰੇਸ਼ਨ ਹੋਏ ਆ ਅਤੇ ਇਹਨਾਂ ਦਾ ਬੇਟਾ ਏ ਅਤੇ ਉਹਦਾ ਵੀ ਬਹੁਤ ਬੁਰਾ ਹਾਲ ਆ, ਬਹੁਤ ਦੂਰ ਤੱਕ ਭੱਜੇ ਆ ਅਤੇ ਪਿੰਡ ਵਾਲਿਆਂ ਨੇ ਥੋੜ੍ਹੀ ਬਹੁਤੀ ਇਹਨਾਂ ਦੀ ਮਦਦ ਕੀਤੀ ਆ। ਦੋ ਇਹਦੇ ਬੇਟੀਆਂ ਏ।
ਕਿਸੇ ਹੋਰ ਸੰਸਥਾ ਦੇ ਨਾਲ ਕੋਈ ਸੰਪਰਕ ਕੀਤਾ ਹੋਵੇ?
ਨਹੀਂ ਜੀ, ਹੋਰ ਕਿਸੇ ਸੰਸਥਾ ਦੇ ਨਾਲ ਨਹੀਂ ਕੋਈ ਸੰਪਰਕ ਕੀਤਾ ਇਹਨਾਂ ਨੇ।
ਕਿੰਨੇ ਬੱਚੇ ਆ?
ਦੋ ਲੜਕੀਆਂ ਜੀ ਇਹਦੇ ਮੁੰਡੇ ਦੇ। ਜਾਂ ਜਾਣੀ ਕਿ ਵੀ ਜਿਵੇਂ ਰਿਸ਼ਤੇਦਾਰ ਮਿਲਣ ਆਉਂਦੇ ਆ, ਉਹ ਇਹਨਾਂ ਨੂੰ ਥੋੜ੍ਹਾ ਬਹੁਤਾ ਮਾੜਾ ਮੋਟਾ ਇਹਨਾਂ ਨੂੰ ਦੇ ਜਾਂਦੇ ਆ। ਬਸ ਇਹਨਾਂ ਦਾ ਐਂ ਟਾਈਮ ਪਾਸ ਹੁੰਦਾ। ਘਰ ਦਾ ਇਸ ਦਾ ਬਹੁਤ ਬੁਰਾ ਹਾਲ ਆ ਜੀ।
ਸਰਕਾਰ ਤੋਂ ਕੀ ਮੰਗ ਕਰਦੇ ਹੋ ਤੁਸੀਂ?
ਸਰਕਾਰ ਤੋਂ ਜੀ ਇਹੀ ਮੰਗ ਕਰਦੇ ਆ ਵੀ ਇਸ ਪਰਿਵਾਰ ਦੀ ਜਿੰਨੀ ਵੀ ਹੋ ਸਕਦੀ ਵੱਧ ਤੋਂ ਵੱਧ ਇਹਨਾਂ ਦੀ ਮਦਦ ਕੀਤੀ ਜਾਵੇ।
ਕੀ ਮੁੰਡੇ ਨੂੰ ਕੀ ਹੋਇਆ ਕੀ ਸੀ?
ਮੁੰਡੇ ਦਾ ਜੀ ਇਹਨਾਂ ਦੇ ਦਾ ਐਕਸੀਡੈਂਟ ਹੋਇਆ ਸੀਗਾ, ਉੱਥੋਂ ਜਾਣੀ ਕਿ ਵੀ ਐਕਸੀਡੈਂਟ ਤੋਂ ਬਾਅਦ ਦਾ ਵੱਧਦਾ ਵੱਧਦਾ ਅੱਜ ਜਾਣੀ ਕਿ ਵੀ ਜ਼ਿਆਦਾ ਬਹੁਤ ਬੁਰਾ ਹਾਲ ਹੋ ਗਿਆ। ਉਹਦਾ ਚੂਲਾ ਜਿਹੜਾ ਏ ਮੰਦਾ ਹਾਲ ਹੁਣ ਪਿਆ ਏ, ਉਹਦਾ ਸਾਰਾ ਜਾਣੀ ਕਿ ਵੀ ਪਾਸਾ ਜਿਵੇਂ ਲੱਦਦੇ ਆ ਅਤੇ ਉਹਦਾ ਪਾਸਾ ਵੀ ਇੱਕ ਪਾਸੋਂ ਲੱਗਿਆ ਪਿਆ। ਚਾਹੁੰਦੇ ਆ ਵੀ ਇਸ ਪਰਿਵਾਰ ਦੀ ਮਦਦ ਕੀਤੀ ਜਾਵੇ, ਤਾਂ ਇਹਨਾਂ ਦਾ ਆਪਾਂ ਜਾਣੀ ਕਿ ਵੀ ਨੰਬਰ ਦੇ ਦਿੰਦੇ ਹਾਂ ਤੁਹਾਨੂੰ, ਅਤੇ ਇਸ ਨੰਬਰ 'ਤੇ ਜਾਣੀ ਕਿ ਵੀ ਇਹਨਾਂ ਦੇ ਨਾਲ ਸੰਪਰਕ ਕਰਕੇ ਜੇ ਤਾਂ ਹੱਥ ਬੰਨ੍ਹ ਕੇ ਬੇਨਤੀ ਹੈ ਸਾਡੀ ਤਾਂ ਵੀ ਇਹਨਾਂ ਦੀ ਜਿੰਨੀ ਵੀ ਹੋ ਸਕਦੀ ਆ ਤਾਂ ਮਦਦ ਕੀਤੀ ਜਾਵੇ। ਇਹਨਾਂ ਦਾ ਜੀ ਮੋਬਾਇਲ ਨੰਬਰ ਹੈਗਾ 88720 ਆ ਅਤੇ 27574 ਆ ਜੀ।
NRI ਵੀਰਾਂ ਅਤੇ ਸਮਾਜ ਸੇਵੀ ਸੰਸਥਾਵਾਂ ਨੂੰ ਹੱਥ ਜੋੜ ਕੇ ਬੇਨਤੀ ਹੈ, ਇਹਨਾਂ ਦੀ ਸਹਾਇਤਾ ਕੀਤੀ ਜਾਵੇ। ਇਹਨਾਂ ਦੀ ਸਹਾਇਤਾ ਕਰਨ ਲਈ ਦਾ ਫੋਨ ਨੰਬਰ ਸਕਰੀਨ ਉੱਪਰ ਦਿੱਤਾ ਹੋਇਆ ਹੈ। ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕੀਤਾ ਜਾਵੇ ਤਾਂ ਜੋ ਇਸ ਪਰਿਵਾਰ ਦੀ ਸਹਾਇਤਾ ਹੋ ਸਕੇ ਅਤੇ ਇਹ ਆਪਣਾ ਇਲਾਜ ਕਰਵਾ ਕੇ ਬੱਚਿਆਂ ਦਾ ਪਾਲਣ ਪੋਸ਼ਣ ਕਰ ਸਕਣ। ਧੰਨਵਾਦ।